ਹਾਂਜੀ, ਸਤਿ ਸ੍ਰੀ ਅਕਾਲ ਜੀ। RavinderKaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਆਪਾਂ ਇੱਕ ਨਵੇਂ ਵਿਸ਼ੇ ਤੇ ਗੱਲਾਂ ਕਰਾਂਗੇ। ਕਹਿੰਦੇ ਔਰਤ ਤੋਂ ਬਿਨਾਂ ਸਮਾਜ ਹੀ ਨਹੀਂ, ਸਗੋਂ ਸਾਰੀ ਸ੍ਰਿਸ਼ਟੀ ਹੀ ਅਧੂਰੀ ਹੈ। ਮਮਤਾ ਦੀ ਮੂਰਤ ਤੇ ਰੱਬ ਦਾ ਦੂਜਾ ਨਾਂ ਕਹੀ ਜਾਣ ਵਾਲੀ ਔਰਤ ਨੂੰ ਅੱਜ ਵੀ ਲੋਕ ਪੈਰ ਦੀ ਜੁੱਤੀ ਸਮਝਦੇ ਨੇ। ਕਿਉਂ ਸਮਝਦੇ ਨੇ, ਕੀ ਕਾਰਨ ਹੈ ਉਹਦੇ ਪਿੱਛੇ? ਪੁਰਾਤਨ ਸਮਿਆਂ ਤੋਂ ਹੀ ਔਰਤ ਦੀ ਜਿਹੜੀ ਹਾਲਤ ਹੈ ਉਹ ਬੜੀ ਹੀ ਤਰਸਯੋਗ ਰਹੀ ਸੀ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਔਰਤ ਨੂੰ ਬੜਾ ਹੀ ਉੱਤਮ ਦਰਜਾ ਦਿੱਤਾ ਹੈ। ਸੋ ਕਿਉ ਮੰਦਾ ਆਖੀਏ ਜਿਤ ਜਮੇ ਰਜਾਨ। ਉਸ ਔਰਤ ਨੂੰ ਕਦੇ ਮਾੜਾ ਨਹੀਂ ਕਹਿਣਾ ਚਾਹੀਦਾ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਜਿਨ੍ਹਾਂ ਨੇ ਵੱਡੇ ਵੱਡੇ ਮਹਾਨ ਯੋਗੀਆਂ, ਸੰਤਾਂ, ਮਹਾਂਪੁਰਸ਼ਾਂ, ਰਾਜਿਆਂ ਨੂੰ ਜਨਮ ਦਿੱਤਾ। ਪਰ ਫਿਰ ਵੀ ਕਿਤੇ ਨਾ ਕਿਤੇ ਔਰਤ ਦੀ ਹਾਲਤ ਹੈ ਜਿਹੜੀ ਉਹ ਬੜੀ ਹੀ ਤਰਸਯੋਗ ਹੈ। ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਹੈ, ਉਸਦਾ ਬਣਦਾ ਮਾਣ ਸਤਿਕਾਰ ਨਹੀਂ ਕੀਤਾ ਜਾਂਦਾ, ਉਹ ਮਰਦ ਦੀ ਬਰਾਬਰੀ ਨਹੀਂ ਕਰ ਸਕਦੀ ਹੈਗੀ। ਕੁਆਰੀ ਹੁੰਦੀ ਤੋਂ ਹੀ ਪੁਰਾਤਨ ਸਮਿਆਂ ਦੇ ਵਿੱਚ ਪਹਿਲਾਂ ਪਿਤਾ ਦੇ ਪਿਤਾ ਦੀ ਇੱਜ਼ਤ ਦਾ ਖਿਆਲ ਰੱਖਣਾ ਪੈਂਦਾ, ਵਿਆਹ ਤੋਂ ਬਾਅਦ ਆਪਣੇ ਪਤੀ ਦਾ, ਤੇ ਬੁਢਾਪੇ ਵਿੱਚ ਉਹ ਆਪਣੇ ਪੁੱਤਰਾਂ ਦੇ ਅਨੁਸਾਰ ਹੀ ਆਪਣਾ ਜਿਹੜਾ ਜੀਵਨ ਆ ਉਹ ਬਤੀਤ ਕਰਨਾ ਪੈਂਦਾ ਉਹਨੂੰ। ਕਹਿਣ ਨੂੰ ਤਾਂ ਔਰਤਾਂ ਨੂੰ ਆਜ਼ਾਦੀ ਮਿਲ ਗਈ ਹੈ, ਪਰ ਅਸਲ ਦੇ ਵਿੱਚ ਔਰਤ ਉਸ ਦਿਨ ਆਜ਼ਾਦ ਹੋਊਗੀ ਜਦੋਂ ਉਸ ਨਾਲ ਸਮਾਜਿਕ ਵਿਤਕਰਾ ਜਿਹੜਾ ਉਹ ਖਤਮ ਹੋ ਜਾਏਗਾ। ਨੂੰਹਾਂ ਨੂੰ ਧੀ ਦੇ ਵਾਂਗ ਹੀ ਦਰਜਾ ਦਿੱਤਾ ਜਾਵੇ ਤਾਂ ਚੰਗੀ ਗੱਲ ਹੈ। ਇੱਥੇ ਨੂੰਹਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆਪਣੇ ਸਹੁਰੇ ਪਰਿਵਾਰ ਤੇ ਮਾਪਿਆਂ ਦੀ ਇੱਜ਼ਤ ਦਾ ਖਿਆਲ ਰੱਖਣ। ਉਹ ਪਰਿਵਾਰ ਬੜੇ ਹੀ ਸਮਝਦਾਰ ਹੁੰਦੇ ਨੇ ਜਿਹੜੇ ਆਪਣੀਆਂ ਨੂੰਹਾਂ ਨੂੰ ਧੀਆਂ ਵਾਂਗ ਪਿਆਰ ਦੇ ਕੇ ਆਪਣੀ ਸਾਰੀ ਉਮਰ ਦੀ ਇੱਜ਼ਤ ਨੂੰ ਕਾਇਮ ਰੱਖਦੇ ਨੇ, ਆਪਣੀਆਂ ਨੂੰਹਾਂ ਨੂੰ ਆਪਣੇ ਘਰ ਦੀ ਸ਼ਾਨ ਸਮਝਦੇ ਨੇ। ਬਹੁਤ ਵਧੀਆ ਗੱਲ ਹੈ ਜਦੋਂ ਧੀਆਂ ਆਪਣੇ ਸਹੁਰੇ ਪਰਿਵਾਰਾਂ ਦੇ ਵਿੱਚ ਖੁਸ਼ ਹੁੰਦੀਆਂ ਨੇ ਤੇ ਸਹੁਰੇ ਪਰਿਵਾਰ ਵੀ ਨੇ ਉਹ ਆਪਣੀਆਂ ਨੂੰਹਾਂ ਨੂੰ ਆਪਣੀਆਂ ਧੀਆਂ ਵਾਂਗੂ ਆਪਣੇ ਪਰਿਵਾਰਾਂ ਦੇ ਵਿੱਚ ਆਪਣੇ ਗਲ ਦਾ ਹਾਰ ਬਣਾ ਕੇ ਬੜਾ ਖੁਸ਼ ਰੱਖਦੇ ਨੇ। ਉਹ ਸਿਆਣੇ ਕਹਿੰਦੇ ਨੇ ਜਿਹੜਾ ਆਪਣੀ ਔਲਾਦ ਵੱਲੋਂ ਸੌਖਾ ਹੈ ਨਾ, ਉਹਦੇ ਪਾ ਦਾ ਸਾਰਾ ਜੱਗ ਹੀ ਖੁਸ਼ ਹੈ, ਸਾਰਾ ਜੱਗ ਹੀ ਸੌਖਾ। ਉਹ ਜਿਹਦੇ ਜਿਹੜਾ ਔਲਾਦ ਕੰਨੀਓਂ ਦੁਖੀ ਹੈ ਉਹਦਾ ਉਹਦੇ ਪਾ ਦਾ ਕੋਈ ਵੀ ਸੌਖਾ ਨਹੀਂ ਹੈਗਾ, ਕੋਈ ਵੀ ਖੁਸ਼ ਨਹੀਂ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਹੈਗਾ। ਪਰ ਜਿਨ੍ਹਾਂ ਦੀਆਂ ਧੀਆਂ ਨੂੰ ਸਹੁਰੇ ਪਰਿਵਾਰ ਦੇ ਵਿੱਚ ਮਾਣ ਸਤਿਕਾਰ ਨਹੀਂ ਮਿਲਦਾ, ਧੰਨ ਜਿਗਰੇ ਨੇ ਉਹ ਮਾਪਿਆਂ ਦੇ ਜਿਹੜੇ ਆਪਣੇ ਫੁੱਲਾਂ ਵਰਗੀ ਧੀ ਤੇ ਆਪਣੇ ਜਿਗਰ ਦੇ ਟੁਕੜੇ ਨੂੰ ਰੋਂਦਾ ਦੇਖਦੇ ਨੇ। ਮਾਪੇ ਧੀਆਂ ਨੂੰ ਆਪਣੇ ਕੋਲ ਸਾਰੀ ਉਮਰ ਤਾਂ ਨਹੀਂ ਰੱਖ ਸਕਦੇ, ਉਹਨਾਂ ਨੂੰ ਇਹ ਰੀਤ ਨਿਭਾਉਣੀ ਪੈਂਦੀ ਹੈ, ਦੁਨੀਆ ਦਾ ਦਸਤੂਰ ਹੈ ਇਹ। ਪਰ ਸਹੁਰੇ ਵਾਲਿਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆਪਣੀਆਂ ਨੂੰਹਾਂ ਨੂੰ ਬਣਦਾ ਪਿਆਰ ਸਤਿਕਾਰ ਦੇਣ। ਮੈਂ ਕਈ ਪਰਿਵਾਰ ਅਜਿਹੇ ਵੀ ਦੇਖੇ ਨੇ ਜਿਹੜੇ ਇਹ ਕਹਿੰਦੇ ਸੁਣੇ ਨੇ ਮੈਨੇ ਆਪ ਕਿ ਤੁਸੀਂ ਆਪਣੀ ਨੂੰਹ ਨੂੰ ਝਮਲਾ ਲਿਆ, ਮਤਲਬ ਉਹਨੂੰ ਜ਼ਿਆਦਾ ਆਜ਼ਾਦੀ ਦਿੱਤੀ, ਅਸੀਂ ਸਾਡੀ ਨੂੰਹ ਤਾਂ ਅਸੀਂ ਸਾਡੀ ਨੂੰਹ ਨੂੰ ਤਾਂ ਪੈਰ ਦੀ ਜੁੱਤੀ ਬਣਾ ਕੇ ਰੱਖਣਾ, ਵੀ ਪੈਰ ਦੀ ਜੁੱਤੀ ਦੇ ਹੇਠ ਰੱਖਾਂਗੇ। ਉਹਨਾਂ ਨੂੰ ਪੁੱਛੇ ਵੀ ਜਿਹਦੇ ਲਈ ਤੁਸੀਂ ਅਜਿਹੇ ਸ਼ਬਦ ਵਰਤ ਰਹੇ ਹੋ, ਠੀਕ ਹੈ ਭਾਈ, ਤੁਸੀਂ ਜਿਹੜੀ ਕੁੜੀ ਬਾਰੇ ਕੁਝ ਦੇਖੇ ਹੀ ਨਹੀਂ, ਉਹਦੇ ਬਾਰੇ ਤੁਹਾਨੂੰ ਵਰਤ ਬਾਰੇ ਬਾਰੇ ਪਤਾ ਹੀ ਨਹੀਂ ਵੀ ਕਿਸ ਤਰ੍ਹਾਂ ਦਾ ਉਹਦਾ ਸੁਭਾਅ ਹੈ, ਕਿਸ ਤਰ੍ਹਾਂ ਦਾ ਉਹਦਾ ਰਹਿਣ ਸਹਿਣ ਹੈ, ਤੁਸੀਂ ਇਹ ਸ਼ਬਦ ਕਿਵੇਂ ਵਰਤ ਸਕਦੇ ਹੋ ਉਹਦੇ ਲਈ? ਕੀ ਉਹ ਪੈਰ ਦੀ ਜੁੱਤੀ ਹੇਠ ਰੱਖਣ ਵਾਲੀ ਹੈ ਜਾਂ ਨਹੀਂ, ਤੁਹਾਨੂੰ ਕੀ ਪਤਾ ਇਹ ਗੱਲ ਦਾ? ਉਹ ਵਿਆਹ ਤੋਂ ਪਹਿਲਾਂ ਹੀ ਅਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਹਨ। ਤੁਸੀਂ ਖੁਦ ਸੋਚ ਕੇ ਦੇਖੋ ਵੀ ਫਿਰ ਉਹਨਾਂ ਦੀ ਸੋਚ ਕਿਸ ਤਰ੍ਹਾਂ ਦੀ ਹੋਊਗੀ।
ਉਹਨਾਂ ਨੇ ਜਿਨ੍ਹਾਂ ਨੇ ਪਹਿਲਾਂ ਹੀ ਇਹ ਆਪਣੇ ਦਿਮਾਗ ਦੇ ਵਿੱਚ ਬਣਾ ਲਿਆ ਵੀ ਅਸੀਂ ਪੈਰ ਦੀ ਜੁੱਤੀ ਬਣਾ ਕੇ ਰੱਖਣਾ, ਤਾਂ ਉਸ ਤੋਂ ਬਾਅਦ ਉਹਨਾਂ ਨਾਲ ਕੀ ਚੰਗਾ ਸਲੂਕ ਕਰਨਗੇ? ਉਹ ਨਹੀਂ ਕਰਨਗੇ। ਉਹ ਉਹਨਾਂ ਨੂੰ ਪੁੱਛੇ ਵੀ ਜਿਸ ਨੂੰ ਤੁਸੀਂ ਇਹ ਗੱਲ ਮਾੜਾ ਬੋਲ ਰਹੇ ਹੋ, ਤੁਹਾਡੇ ਘਰ ਦੇ ਵਿੱਚ ਵੀ ਤੁਹਾਡੀ ਮਾਂ ਹੋਊਗੀ, ਤੁਹਾਡੀ ਪਤਨੀ ਹੋਊਗੀ, ਉਹ ਵੀ ਤਾਂ ਇੱਕ ਔਰਤ ਹੈ ਜਿਹਨੇ ਤੁਹਾਨੂੰ ਜਨਮ ਦਿੱਤਾ ਹੈ। ਫਿਰ ਦੂਸਰਿਆਂ ਦੀਆਂ ਧੀਆਂ ਪ੍ਰਤੀ ਤੁਸੀਂ ਅਜਿਹਾ ਵਿਵਹਾਰ ਕਿਉਂ ਕਰ? ਜਿਹੜੇ ਬੰਦੇ ਦੀ ਪਹਿਲਾਂ ਹੀ ਅਜਿਹੀ ਸੋਚ ਬਣ ਗਈ ਹੈ, ਉਹ ਕਦੇ ਵੀ ਆਪਣੀ ਨੂੰਹ ਨੂੰ ਆਪਣੀ ਧੀ ਦਾ ਦਰਜਾ ਨਹੀਂ ਦੇ ਸਕਦਾ ਹੈਗਾ। ਲੋਕ ਰਿਸ਼ਤਾ ਲੈਣ ਸਮੇਂ ਤਾਂ ਕੁਝ ਹੋਰ ਹੁੰਦੇ ਨੇ, ਪਰ ਬਾਅਦ ਦੇ ਵਿੱਚ ਕੁਝ ਨਵਾਂ ਹੀ ਚਿਹਰਾ ਉਹਨਾਂ ਦਾ ਸਾਹਮਣੇ ਨਿਕਲ ਕੇ ਆਉਂਦਾ ਹੈ, ਜਦ ਕਿ ਬਹੁਤ ਗਲਤ ਗੱਲਾਂ ਨੇ, ਅਜਿਹਾ ਨਹੀਂ ਕਰਨਾ ਚਾਹੀਦਾ ਹੈਗਾ ਕਿਸੇ ਨੂੰ ਵੀ। ਫਿਰ ਉਹਨੂੰ ਕੀ ਕਰਦੇ ਨੇ, ਉਹਨੂੰ ਮਾਨਸਿਕ ਤੌਰ 'ਤੇ ਤੇ ਤੰਗ ਪਰੇਸ਼ਾਨ ਕਰਨੇ ਨੇ, ਇੱਕ ਮਸ਼ੀਨ ਦੀ ਤਰ੍ਹਾਂ ਕੰਮ ਕਰਨ ਵਾਲੀ ਸਮਝ ਲੈਂਦੇ ਨੇ ਵੀ ਇਹ ਤਾਂ ਅਸੀਂ ਕੰਮ ਕਰਨ ਵਾਲੀ ਲਿਆਂਦੀ ਹੈ। ਇੱਜ਼ਤ ਸਤਿਕਾਰ ਦਾ ਨਾਂ ਤਾਂ ਹੁੰਦਾ ਹੀ ਨਹੀਂ ਹੈਗਾ ਉਹਨਾਂ ਦੇ ਮਨ ਦੇ ਵਿੱਚ, ਦਿਮਾਗ ਦੇ ਵਿੱਚ। ਕਿਸੇ ਉਹ ਵੀ ਕਿਸੇ ਦੀਆਂ ਧੀਆਂ ਨੇ ਸੋਚਣਾ ਚਾਹੀਦਾ, ਕਿਉਂਕਿ ਵਿਆਹ ਕੇ ਹਰੇਕ ਨੂੰਹ ਹੈ ਜਿਹੜੀ, ਹਰੇਕ ਕਿਸੇ ਵੀ ਮਾਂ ਬਾਪ ਦੀ ਧੀ ਹੈ, ਨੂੰਹ ਬਣ ਕੇ ਆਉਂਦੀ ਉਹ ਹਰੇ ਨਵੇਂ ਘਰ ਦੇ ਵਿੱਚ ਪ੍ਰਵੇਸ਼ ਕਰਦੀ ਆ। ਉਹ ਹਰੇਕ ਦੇ ਘਰ ਦਾ ਜਿਹੜਾ ਉਹ ਮਾਹੌਲ ਵੱਖਰਾ ਵੱਖਰਾ ਹੁੰਦਾ ਹੈ, ਉਸ ਨੂੰ ਦੂਜੇ ਪਰਿਵਾਰ ਦੇ ਮੁਤਾਬਕ ਢਾਲਣ ਦੇ ਵਿੱਚ ਸਮਾਂ ਲੱਗਦਾ ਹੈ। ਉਸ ਪਰਿਵਾਰ ਦੇ ਰਹਿਣ ਸਹਿਣ, ਉਹਨਾਂ ਦਾ ਖਾਣ ਪੀਣ, ਉਹਨਾਂ ਦੇ ਰੀਤੀ ਰਿਵਾਜ, ਉਹਨਾਂ ਨੂੰ ਸਮਝਣ ਨੂੰ ਬਹੁਤ ਸਮਾਂ ਲੱਗ ਜਾਂਦਾ, ਉਹਨੂੰ ਕੁਝ ਸਮਾਂ ਚਾਹੀਦਾ। ਸਿੱਧੇ ਨਹੀਂ, ਇਹ ਨਹੀਂ ਹੈਗਾ ਵੀ ਉਹਦੇ 'ਤੇ ਆ ਕੇ ਦਬਾਅ ਪਾਉਣੇ ਸ਼ੁਰੂ ਕਰ ਦਿਉ। ਪਰ ਕਈ ਪਰਿਵਾਰ ਆਉਂਦੇ ਹੀ ਨੂੰਹ 'ਤੇ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਨੇ, ਆਹ ਕੰਮ ਨਹੀਂ ਕਰਿਆ, ਇਹ ਨਹੀਂ ਕਰਿਆ। ਬਹੁਤ ਕੁਝ ਹੁੰਦਾ ਹੈ ਸਮਾਜ ਦੇ ਵਿੱਚ। ਉਸ ਨੂੰ ਕੁਝ ਸਮਝਦੇ ਨਹੀਂ, ਉਦੋਂ ਸਮਝਣਾ ਨਹੀਂ ਚਾਹੁੰਦੇ ਹੈਗੇ ਕੁਝ, ਨਾ ਉਹਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੁੰਦੇ ਨੇ। ਸਾਨੂੰ ਸਭ ਦੀਆਂ ਧੀਆਂ ਭੈਣਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇੱਕ ਧੀ ਲਈ ਆਪਣਾ ਪਰਿਵਾਰ ਛੱਡ ਕੇ ਜਾਣਾ, ਮਾਪੇ ਛੱਡਣੇ ਸੌਖੀ ਗੱਲ ਨਹੀਂ ਹੁੰਦੀ, ਬੜਾ ਹੀ ਔਖਾ ਹੁੰਦਾ ਹੈ। ਜੇਕਰ ਸਹੁਰਾ ਪਰਿਵਾਰ ਚੰਗਾ ਹੋਵੇ ਤਾਂ ਧੀ ਨੂੰ ਆਪਣੇ ਮਾਪਿਆਂ ਤੱਕ ਦੀ ਉਹ ਯਾਦ ਨਹੀਂ ਆਉਣ ਦਿੰਦੇ ਹੈਗੇ। ਸਾਡੇ ਸਮਾਜ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਪੁੱਤਰਾਂ ਦੇ ਵਾਂਗ ਹੀ ਆਪਣੀਆਂ ਨੂੰਹਾਂ ਤੇ ਧੀਆਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਈਏ, ਜਿਸ ਨਾਲ ਸਾਡਾ ਸਮਾਜ ਖੁਸ਼ਹਾਲ ਰਹੇਗਾ ਤੇ ਸਾਡੀਆਂ ਧੀਆਂ ਭੈਣਾਂ ਵੀ ਜਿਹੜੀਆਂ ਸੌਖੀਆਂ ਰਹਿਣਗੀਆਂ। ਕਿਉਂਕਿ ਹੈਗਾ ਜਿੰਨਾ ਉਹ ਕੰਮਕਾਰ, ਜਿੰਨੀਆਂ ਉਹ ਜ਼ਿੰਮੇਵਾਰੀਆਂ, ਜਿੰਨਾ ਉਹ ਉਹਨਾਂ ਦੇ ਵਿੱਚ ਨਿਮਰਤਾ, ਸਹਿਣ ਸ਼ਕਤੀ ਹੈ, ਓਨੀ ਹਰੇਕ ਇਨਸਾਨ ਦੇ ਵਿੱਚ ਨਹੀਂ ਹੁੰਦੀ ਹੈਗੀ ਜਿੰਨੀਆਂ ਇੱਕ ਔਰਤ ਦੇ ਵਿੱਚ ਹੁੰਦੀ ਹੈ। ਆਪਾਂ ਨੂੰ ਕਿਉਂ ਨਹੀਂ ਪਤਾ ਹੈਗਾ ਵੀ ਕਿਸੇ ਦੀ ਜ਼ਿੰਦਗੀ ਕਿੰਨੀ ਕੁ ਹੈ, ਸੋ ਕਿਸੇ ਨੂੰ ਦੁਖੀ ਨਾ ਕਰੀਏ। ਸੋ ਰਲ ਮਿਲ ਕੇ ਪਿਆਰ ਥਪਾਕ ਦੇ ਨਾਲ ਆਪਣੇ ਪਰਿਵਾਰਕ ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰੀਏ ਤੇ ਕਿਸੇ ਦੀ ਬਦ ਦੁਆ ਨਾ ਲਵੋ ਕਦੇ ਵੀ। ਕਿਸੇ ਨੂੰ ਇੰਨਾ ਤੰਗ ਪਰੇਸ਼ਾਨ ਨਾ ਕਰੋ ਕਿ ਉਹ ਮਜਬੂਰ ਹੋ ਕੇ ਤੁਹਾਨੂੰ ਬਦ ਦੁਆ ਦੇਵੇ ਕੋਈ। ਸੋ ਰਲ ਮਿਲ ਕੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ਬੂਆਂ ਅਤੇ ਪਿਆਰ ਵੰਡੀਏ। ਸਾਰੇ ਸਮਾਜ ਦਾ ਸਾਡਾ ਫਰਜ਼ ਬਣਦਾ ਵੀ ਆਪਣੀਆਂ ਨੂੰਹਾਂ ਧੀਆਂ ਨੂੰ ਮਾਣ ਸਤਿਕਾਰ ਦੇਈਏ ਤੇ ਨੂੰਹਾਂ ਧੀਆਂ ਦਾ ਵੀ ਫਰਜ਼ ਬਣਦਾ ਵੀ ਆਪਣੇ ਸਹੁਰੇ ਪਰਿਵਾਰਾਂ ਦੇ ਨਾਲ ਰਲ ਕੇ ਉਹਨਾਂ ਦਾ ਬਣਦਾ ਮਾਣ ਸਤਿਕਾਰ ਕਰੀਏ ਜਿੰਨਾ ਹੋ ਸਕਦਾ ਹੈ। ਇੱਕ ਚੰਗੇ ਸੰਸਕਾਰ ਵਾਲੀ ਇੱਕ ਲੜਕੀ ਦੇ ਇਹੀ ਫਰਜ਼ ਹੁੰਦੇ ਨੇ ਵੀ ਉਹ ਆਪਣੇ ਪਹਿਲਾਂ ਉਹਨੇ ਆਪਣੇ ਮਾਪਿਆਂ ਦੀ ਇੱਜ਼ਤ ਰੱਖੀ, ਫਿਰ ਉਸ ਤੋਂ ਬਾਅਦ ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਪਣੇ ਪਤੀ ਦੀ, ਆਪਣੇ ਬੱਚਿਆਂ ਦੀ ਇੱਜ਼ਤ ਦਾ ਵੀ ਖਿਆਲ ਰੱਖਦੀ ਆ ਉਹ। ਸੋ ਦੋਨੇ ਧਿਰਾਂ ਨੂੰ ਸਮਝ ਕੇ ਰਹਿਣ ਦੀ ਲੋੜ ਹੈ। ਪਰ ਬਹੁਤੇ ਅਜਿਹੇ ਪਰਿਵਾਰ ਹੁੰਦੇ ਨੇ ਕਿ ਲੜਕੀ ਚੰਗੀ ਹੋਣ ਦੇ ਬਾਵਜੂਦ ਵੀ ਉਹ ਆਪਣੀ ਨੂੰਹ ਨੂੰ ਉਹਦਾ ਬਣਦਾ ਮਾਣ ਸਤਿਕਾਰ ਨਹੀਂ ਦਿੰਦੇ ਹੈਗੇ, ਹਰ ਸਮੇਂ ਉਹਨੂੰ ਗਲਤ ਸਮਝਿਆ ਜਾਂਦਾ ਹਰੇਕ ਗੱਲ ਦੇ ਵਿੱਚ। ਅਜਿਹਾ ਨਹੀਂ ਕਰਨਾ ਚਾਹੀਦਾ ਹੈਗਾ।
ਜੇ ਸਾਡਾ ਪਰਿਵਾਰ ਖੁਸ਼ ਹੈ ਤਾਂ ਹੀ ਸਾਡੇ ਲਈ ਸਾਡਾ ਸਮਾਜ ਖੁਸ਼ ਹੈ। ਸੋ ਇਹ ਛੋਟੀਆਂ ਜਿਹੀਆਂ ਗੱਲਾਂ ਸੀ, ਜੇ ਤੁਹਾਨੂੰ ਵਧੀਆ ਲੱਗੀਆਂ ਤਾਂ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ।